ਪੱਤ ਝੜ ਵਿੱਚ ਟੁੱਟਦੇ ਪੱਤੇ ਦੇਂਦੇ ਇਹੋ ਸੰਦੇਸ਼ਾ, ਚਾਰ ਦਿਨਾਂ ਦਾ ਖੇੜਾ ਏਥੇ, ਰਹਿਣਾ ਨਹੀਂ ਹਮੇਸ਼ਾ। ਜਿਹੜੀ ਥਾਂ ਅਸੀਂ ਹੈ ਮੱਲੀ, ਇਸ ਥਾਂ ਨਵੇਂ ਫਿਰ ਆਵਣਗੇ। ਰੁੱਤ ਜਦੋਂ ਦੁਬਾਰਾ ਫਿਰਸੀ, ਥਾਂ ਉਹ ਵੀ ਛੱਡ ਕੇ ਜਾਵਣਗੇ। ਚਾਰ ਦਿਨਾਂ ਦਾ ਰੈਣ ਬਸੇਰਾ, ਏਥੇ ਬੈਠ ਨਹੀਂ ਰਹਿਣਾ। ਕਰ ਬੰਦਿਆ ਬੰਦਗੀ ਰੱਬ ਦੀ, ਇਹ ਸਤਪੁਰਖਾਂ ਦਾ ਕਹਿਣਾ। ਦੌਲਤ ਸ਼ੋਹਰਤ ਮਹਿਲ ਤੇ ਮਾੜੀ, ਸੰਗ ਸਾਥ ਜਦ ਭੱਜਣਾ। ਰਾਹ